ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਕਾਂਗਰਸ ਦਾ ਭਿੱਖੀਵਿੰਡ ਰੈਲੀ ਹੋਈ ਹੈ, ਉਹਦੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਜੋ ਲਾਈਮਲਾਈਟ ਪੈਲਸ ਭਿੱਖੀਵਿੰਡ ਵਿੱਚ ਇੱਕ ਵਰਕਰ ਮੀਟਿੰਗ ਰੱਖੀ ਗਈ ਸੀ ਸਰਦਾਰ ਸੁਖਪਾਲ ਸਿੰਘ ਦੀ ਰਹਿਨੁਮਾਈ ਹੇਠ, ਜਿਸ ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰਨ ਕਰ ਲਿਆ ਤੇ ਜਿਹੜਾ ਵਰਕਰ ਅਸੀਂ ਉਹਨਾਂ ਦਾ ਪਾਰਟੀ ਵੱਲੋਂ ਹਰੇਕ ਪਿੰਡ ਤੋਂ ਵਿੱਚੋਂ ਜਿੰਨੇ ਵੀ ਵਰਕਰ ਆਏ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਇਹ ਸਾਬਤ ਕਰ ਦਿੱਤਾ ਵੀ ਜਿਹੜਾ 4 ਜੂਨ ਨੂੰ ਰਿਜ਼ਲਟ ਆਉਣਾ ਵਾ, ਉਹਦੇ ਵਿੱਚ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਬਹੁਤ ਵੱਡੀ ਲੀਡ ਨਾਲ ਜਿਹੜੀ ਆ ਖੇਮਕਰਨ ਹਲਕੇ ਚੋਂ ਵੀ ਜਿੱਤਣਗੇ, ਖਡੂਰ ਸਾਹਿਬ ਹਲਕੇ ਚੋਂ ਤਾਂ ਜਿੱਤਣਾ ਹੀ ਜਿੱਤਣਾ ਵਾ। ਇਹ ਆਉਣ ਵਾਲਾ ਜਿਹੜਾ 2027 ਦਾ ਇਲੈਕਸ਼ਨ ਆ, ਉਹਦੀ ਨੀਂਹ ਰੱਖੀ ਗਈ ਨਾਲ ਹੀ ਵੀ ਸਾਡੇ ਆਉਣ ਵਾਲੇ ਜਿਹੜੇ ਵਿਧਾਇਕ ਆ 2027 ਦੇ ਵਿੱਚ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਹੋਣਗੇ। ਮੈਂ ਫਿਰ ਦੁਬਾਰਾ ਤੋਂ ਹਰੇਕ ਪਿੰਡ ਦੇ ਵਿੱਚੋਂ ਆਏ ਹਰੇਕ ਮੋਹਤਬਰ ਸੱਜਣ ਦਾ, ਹਰੇਕ ਵਰਕਰ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਆਪਣੇ ਨਗਰ ਵਲਟੋਹਾ ਤੋਂ ਜਿੰਨੀ ਵੀ ਸੰਗਤ ਦਾਸ ਦੀ ਰਹਿਨੁਮਾਈ ਹੇਠ ਗਈ ਆ, ਮੈਂ ਉਹਦੇ ਕੱਲੇ ਕੱਲੇ ਵਰਕਰ ਦਾ ਧੰਨਵਾਦ ਕਰਦਾ, ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਾਂਗਰਸ ਪਾਰਟੀ ਨੇ ਲਾਈਮਲਾਈਟ ਪੈਲਸ ਭਿੱਖੀਵਿੰਡ ਵਿਖੇ ਰੈਲੀ ਕੀਤੀ ਆ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਉਤਸ਼ਾਹ ਵੇਖਣ ਵਾਲਾ ਸੀ। ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਕੱਠਿਆਂ ਹੋ ਕੇ ਕੁਲਬੀਰ ਸਿੰਘ ਜੀਰਾ, ਪ੍ਰਤਾਪ ਸਿੰਘ ਬਾਜਵੇ ਦਾ ਬਹੁਤ ਨਿੱਘਾ ਸਵਾਗਤ ਕੀਤਾ। ਅੱਜ ਦੀ ਰੈਲੀ ਨੂੰ ਵੇਖ ਕੇ ਇੰਜ ਮਹਿਸੂਸ ਹੋ ਰਿਹਾ ਵੀ ਆਉਣ ਵਾਲੀ ਸਰਕਾਰ ਜਿਹੜੀ ਕਾਂਗਰਸ ਦੀ ਪੱਕੀ ਆ।